Boparai Sports and Welfare Society ਵੱਲੋਂ ਸਮੂਹ ਨਗਰ ਨਿਵਾਸੀਆਂ, ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਲਈ ਰਾਸ਼ਨ ਅਤੇ ਰਾਹਤ ਸਮੱਗਰੀ ਦੀ ਦੂਸਰੀ ਰਸਦ ਗੁਰਦੁਆਰਾ ਸਾਹਿਬ ਤੋਂ ਅਰਦਾਸ ਕਰਨ ਤੋਂ ਬਾਅਦ ਰਵਾਨਾ ਕੀਤੀ ਗਈ। ਇਸ ਮੌਕੇ ਐਡਵੋਕੇਟ ਅਸ਼ਵਨੀ ਕੁਮਾਰ, ਬਲਜਿੰਦਰ ਸਿੰਘ ਅਤੇ ਸੰਜੀਵਨ ਸ਼ਰਮਾ ਨੇ ਦੱਸਿਆ ਕਿ ਐਨਆਰਆਈ ਵੀਰਾਂ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹੜ੍ਹ ਪੀੜਤ ਇਲਾਕੇ ਵਿੱਚ ਇੱਕ ਰਸਦ ਪਹਿਲਾਂ ਦੇ ਚੁੱਕੇ ਹਾਂ ਅਤੇ ਅੱਜ ਲੋੜ ਮੁਤਾਬਕ ਪ੍ਰਸ਼ਾਸਨ ਦੀ ਮਦਦ ਨਾਲ ਗੱਦੇ, ਚਾਦਰਾਂ, ਚੱਪਲਾਂ ਤੋਂ ਇਲਾਵਾ ਹੋਰ ਦਵਾਈਆਂ ਦੇਣ ਲਈ ਨੌਜਵਾਨ ਅਤੇ ਪਿੰਡ ਵਾਸੀ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਮੌਕੇ ਤੇ ਜਾ ਕੇ ਦੇਖਿਆ ਕਿ ਹੁਣ ਵੀ ਪਿੰਡ ਪਾਣੀ ਦੀ ਮਾਰ ਹੇਠ ਘਿਰੇ ਹੋਏ ਹਨ, ਜਿਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ ਕਿ ਕਿਸ ਤਰੀਕੇ ਨਾਲ ਰਸਦ ਦੇਣ ਲਈ ਪਾਣੀ ਵਿੱਚੋਂ ਲੰਘ ਕੇ ਨੌਜਵਾਨ ਗਏ ਹਨ। ਉਨ੍ਹਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਤੀਸਰੇ ਰਸਦ ਕਿਸਾਨ ਵੀਰਾਂ ਲਈ ਲਿਆਂਦੀ ਜਾਵੇਗੀ, ਕਿਉਂਕਿ ਖੇਤੀ ਕਾਫੀ ਨੁਕਸਾਨੀ ਗਈ ਹੈ। ਆਉਣ ਵਾਲੇ ਦਿਨਾਂ ਵਿੱਚ ਕਿਸਾਨ ਨੂੰ ਬੀਜ, ਪਸ਼ੂਆਂ ਲਈ ਖਲ ਅਤੇ ਖੇਤਾਂ ਲਈ ਖਾਦ ਅਤੇ ਹੋਰ ਸਮਾਨ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਰੇ ਜਾਣਦੇ ਆ ਕਿ ਪੰਜਾਬ ਇਸ ਟਾਈਮ ਹੜ੍ਹਾਂ ਦੇ ਮਾਰ ਹੇਠ ਹੈ। ਪਾਣੀ ਜ਼ਰੂਰ ਘਟ ਰਿਹਾ ਹੈ, ਪਰ ਜਿਹੜੀ ਬਿਮਾਰੀਆਂ ਹੈ ਜਾਂ ਹੋਰ ਕਈ ਤਰ੍ਹਾਂ ਦੇ ਸਮੱਸਿਆਵਾਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ। ਜਿਵੇਂ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਅ, ਕੰਢੇ ਦੇ, ਸਤਲੁਜ ਕੰਢੇ ਦੇ ਖੇਤੀ ਕਰਦੇ ਸੀ ਸਾਡੇ ਕਿਸਾਨ ਵੀਰ, ਹੁਣ ਜਦੋਂ ਪਾਣੀ ਉਤਰਿਆ ਤੇ ਜਿਹੜਾ ਜਿਸਕਾ ਖੇਤ ਉਸਕੀ ਰੇਤ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ, ਤੇ ਉਹ ਆਪਣੀ ਸਮੱਸਿਆਵਾਂ ਦੱਸ ਰਿਹਾ ਕਿ ਰੇਤ ਚੱਕਣ ਦੇ ਲਈ ਤਾਂ ਕੁਝ ਲੱਭ ਨਹੀਂ ਰਿਹਾ, ਪਰ ਜਿਹੜਾ ਉੱਥੋਂ ਮਿੱਟੀ ਗਾਰ ਚੀਕਣੀ ਜਿਹੜੀ ਮਿੱਟੀ ਆਈ ਹੋਈ ਹੈ, ਉਹਦੇ ਨਾਲ ਹੀ ਜਿਹੜੀ ਫਸਲ ਜਿਹੜੀ ਤਿਆਰ ਸੀਗੀ, ਹੁਣ ਝੋਨੇ ਦੀ ਫਸਲ ਕਿਉਂਕਿ ਤਿਆਰ ਹੋ ਕੇ ਮੰਡੀਆਂ ਦੇ ਵਿੱਚ ਆਣੀ ਸੀ, ਉਹ ਫਸਲ ਪੂਰੀ ਤਰੀਕੇ ਦੇ ਨਾਲ ਖਰਾਬ ਹੋ ਚੁੱਕੀ ਹੈ। ਤੇ ਉਹਦੇ ਦੱਸਦੇ ਪਏ ਹੈ ਕਿ ਜਿਵੇਂ ਕਿਸਾਨ ਵੀਰ ਅਸੀਂ ਸੁਣਿਆ ਵੀ ਹੈ, ਦੱਸ ਵੀ ਰਹੇ ਹੈ ਕਿ ਕਰੀਬ ਦੋ ਸਾਲ ਲੱਗ ਜਾਊਗੇ ਉਸ ਖੇਤੀ ਅ, ਨੂੰ ਕਰਨ ਦੇ ਲਈ, ਜ਼ਮੀਨ ਨੂੰ ਜਿਹੜਾ ਹੈ ਉਪਜਾਊ ਕਰਨ ਦੇ ਲਈ। ਇਸ ਦੇ ਲਈ ਜਿਨ੍ਹਾਂ ਦੀ ਮੋਟਰਾਂ ਸੀਗੀਆਂ ਸਾਡੇ ਕਿਸਾਨ ਵੀਰਾਂ ਦੀਆਂ, ਉਹ ਮੋਟਰਾਂ ਵੀ ਖਰਾਬ ਹੋਈਆਂ ਆ। ਇਸ ਦੇ ਲਈ ਸਾਡੇ ਬੋਪਾਰਾਏ ਤੋਂ ਜਿੱਥੇ ਇਹ ਰਸਦ ਰਵਾਨਾ ਹੋ ਰਹੀ ਹੈ, ਉੱਥੇ ਵੱਡੀ ਇੱਕ ਉਸ ਕਿਸਾਨ ਵੀਰਾਂ ਦੇ ਲਈ ਜ਼ਰੂਰ ਰਾਹਤ ਦੀ ਇਹ ਗੱਲ ਹੈ ਕਿ ਜਿੰਨੇ ਵੀ ਕਿਸੇ ਦੀ ਕੋਈ ਮੋਟਰ ਖਰਾਬ ਹੋਈ ਹੈ ਤੇ ਸਾਡੇ ਨਾਲ ਸੰਤ ਜੀ ਖੜੇ ਆ, ਉਹ ਦੱਸ ਰਹੇ ਆ ਕਿ ਇੱਥੇ ਉਹ ਸੇਵਾਵਾਂ ਫ੍ਰੀ ਦਿੱਤੀਆਂ ਜਾਊਗੀਆਂ। ਜਿਹੜੇ ਕਿਸਾਨ ਵੀਰਾਂ ਦੀਆਂ ਮੋਟਰਾਂ ਖਰਾਬ ਹੋਈਆਂ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਗੁਰਾਇਆਂ ਦੇ ਨਾਲ ਪਿੰਡ ਬੋਪਾਰਾਏ ਹੈ, ਜਿੱਥੇ ਨਾਮਧਾਰੀ ਕੁਲਫੀ ਦੇ ਨਾਲ ਜਿਹੜੇ ਉਹਨਾਂ ਦੇ ਦੁਕਾਨ ਮਸ਼ਹੂਰ ਹੈ, ਨਾਮਧਾਰੀ ਵਰਕਸ਼ਾਪ ਹੈ, ਉਹ ਮਸ਼ਹੂਰ ਹੈ।
ਨਾਮਧਾਰੀ ਵਰਕਸ਼ਾਪ।
ਇਹਨਾਂ ਦਾ ਨੰਬਰ ਵੀ ਜ਼ਰੂਰ ਸ਼ੇਅਰ ਕਰੂਗੇ ਇਹ, ਤਾਂ ਕਿ ਜੇ ਕਿਸੇ ਵੀ ਕਿਸਾਨ ਵੀਰ ਦੇ, ਕਿਉਂਕਿ ਅਸੀਂ ਅ, ਸਮਝਦੇ ਹਾਂ ਕਿਉਂਕਿ ਕਾਫੀ ਨੁਕਸਾਨ ਹੋਇਆ ਹੈ, ਅ, ਜ਼ਰੂਰ ਸੰਤ ਜੀ ਉਹ ਨੰਬਰ ਆਪਣਾ ਸ਼ੇਅਰ ਕਰ ਦਿਓ ਕਿ ਜੇ ਕਿਸੇ ਵੀ ਕਿਸਾਨ ਵੀਰ ਦੀ ਕੋਈ ਮੋਟਰ ਖਰਾਬ ਹੈ ਤੇ ਕਿਸ ਅ, ਕਿਸ ਤਰੀਕੇ ਨਾਲ ਤੁਹਾਡੇ ਸੰਪਰਕ ਕਰਕੇ ਲੋਕੇਸ਼ਨ ਵੀ ਆਪਣੀ ਸ਼ੇਅਰ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਦੀਆਂ ਮੋਟਰਾਂ ਬੋਰ ਖਰਾਬ ਹੋਏ ਆ, ਮੋਟਰਾਂ ਰਿਪੇਅਰ ਕਰਨ ਵਾਲੀਆਂ, ਉਹ ਸਾਡੇ ਨਾਲ ਇੱਕ ਮਿਸਤਰੀ ਸੰਪਰਕ ਵਿੱਚ ਆ, ਉਹਦੇ ਨਾਲ ਰਲ ਕੇ ਅਸੀਂ ਸਾਰੀਆਂ ਰਿਪੇਅਰ ਕਰਾਂਗੇ। ਉਹਦੇ ਸਾਨੂੰ ਸੰਪਰਕ ਅਠਾਨਵੇਂ ਇੱਕ ਸੌ ਤਰਵੰਜਾ ਸੱਤਰ ਇੱਕ ਸੌ ਸੱਠ, ਦੂਸਰਾ ਨੰਬਰ ਅਠਾਨਵੇਂ ਇੱਕ ਸੌ ਚੁਰੰਜਾ ਛਪੰਜਾ ਪੰਜ ਛਿਆਲੀ। ਇਹ ਛਪੰਜਾ ਪੰਜ ਛਿਆਲੀ ਵਾਲਾ ਹਰਜਿੰਦਰ ਸਿੰਘ ਜੀ ਦਾ ਆ, ਦੂਸਰਾ ਮੇਰਾ ਗੁਰਮੀਤ ਸਿੰਘ ਦਾ ਬਲਜੀਤ।
ਹੂੰ ਹੂੰ ਨੰਬਰ ਜ਼ਰੂਰ ਨੋਟ ਕਰ ਲਿਓ। ਇਸ ਦੇ ਨਾਲ ਹੀ ਜਿਵੇਂ ਦੱਸਿਆ ਕਿ ਪਹਿਲੇ ਇੱਕ ਰਸਦ ਦੇ ਜਿਹੜੀ ਸਮੱਗਰੀ ਲੈ ਕੇ ਜਾ ਚੁੱਕੇ ਤੇ ਅੱਜ ਦੂਜੀ ਸਮੱਗਰੀ ਜਿਹੜੀ ਰਵਾਨਾ ਹੋ ਰਹੀ ਹੈ। ਇਸ ਦੇ ਨਾਲ ਹੀ ਤੀਸਰੀ ਸਮੱਗਰੀ ਜਿਹੜੀ ਹੈ ਉਹ ਦੱਸਦੇ ਪਏ ਕਿ ਜਿਹੜੇ ਕਿਸਾਨ ਵੀਰਾਂ ਦੀ ਜੋ ਵੀ ਡਿਮਾਂਡ ਹੋਊਗੀ, ਕਿਉਂਕਿ ਫਸਲ ਕਾਫੀ ਖਰਾਬ ਹੋਈ ਹੈ, ਝੋਨੇ ਦਾ ਸੀਜ਼ਨ ਚੱਲ ਗਿਆ ਤੇ ਹੁਣ ਅੱਗੇ ਕਣਕ ਦੀ ਬਿਜਾਈ ਦਾ ਸੀਜ਼ਨ ਹੈ। ਬਲਜਿੰਦਰ ਜੀ ਸਾਡੇ ਨਾਲ ਹੈ। ਬਲਜਿੰਦਰ ਜੀ, ਹੁਣ ਅਗਲੀ, ਕਿਉਂਕਿ ਕਿਸਾਨਾਂ ਦੀ ਕਾਫੀ ਮੁਸ਼ਕਲਾਂ, ਕਿਉਂਕਿ ਮੇਨ ਕਿਸਾਨਾਂ ਦੀ ਹੈ, ਫਸਲਾਂ ਵੀ ਖਰਾਬ ਹੋਈਆਂ, ਜ਼ਮੀਨਾਂ ਵੀ ਖਰਾਬ ਹੋਈਆਂ, ਉੱਥੇ ਹੁਣ ਚਿਕਣੀ ਮਿੱਟੀ ਆ ਜਾਂ ਹੋਰ ਜਿਹੜੀ ਗਾਰ ਆ ਉਹ ਆਈ ਹੋਈ ਆ, ਉਹ ਹਟਾਉਣ ਨੂੰ ਵੀ ਕਹਿੰਦੇ ਕਾਫੀ ਟਾਈਮ ਲੱਗਣਾ।
ਬਿਲਕੁਲ ਜੀ ਬਿਲਕੁਲ, ਉਸ ਚੀਜ਼ ਦਾ ਸਮਾਂ ਤਾਂ ਲੱਗੂਗਾ ਜੀ। ਸਮੇਂ ਦੇ ਨਾਲ ਨਾਲ ਜ਼ਿਆਦਾ ਮਿਹਨਤ, ਜ਼ਿਆਦਾ ਡੀਜ਼ਲ ਦੀ ਜ਼ਰੂਰਤ ਪਊਗੀ, ਟਰੈਕਟਰਾਂ ਦੀ ਜ਼ਿਆਦਾ ਲੋੜ ਪਊਗੀ। ਉਸ ਚੀਜ਼ ਦੇ ਲਈ ਜਦੋਂ ਜ਼ਮੀਨ ਪੱਧਰੀ ਹੋ ਜਾਣੀ ਆ ਸਮਾਂ ਲਾ ਕੇ, ਉਹਦੇ ਲਈ ਰਿਕੁਆਇਰਮੈਂਟ ਦੁਬਾਰਾ ਬੀਜਾਂ ਦੀ, ਕਿਉਂਕਿ ਪਾਣੀ ਦੇ ਨਾਲ ਸਾਰੇ ਕਣਕ ਦੇ ਬੀਜ ਜੋ ਘਰਾਂ ਵਿੱਚ ਜ਼ਿਮੀਂਦਾਰ ਰੱਖੇ ਹੁੰਦੇ ਉਹ ਸਾਰੇ ਖਰਾਬ ਹੋ ਚੁੱਕੇ ਆ। ਉਹਨਾਂ ਵਾਸਤੇ ਉਹਨਾਂ ਨੂੰ ਬੀਜ ਵੀ ਮੁਹੱਈਆ ਕਰਾਇਆ ਜਾਊਗਾ। ਨੰਬਰ ਦੋ 'ਤੇ ਜਦੋਂ ਹੁਣ ਆਪਾਂ ਚਲੋ ਕੋਈ ਵੀ ਆਪਣੇ ਜ਼ਮੀਨ ਦੇ ਵਿੱਚੋਂ ਉਪਜਾਊ ਕਰਕੇ ਮੰਡੀ ਵਿੱਚ ਲੈ ਕੇ ਜਾਂਦੇ ਹਾਂ, ਚਲੋ ਚਾਰ ਪੈਸੇ ਆਉਂਦੇ ਸੀ, ਉਹਨਾਂ ਖਾਦ, ਦਵਾਈਆਂ, ਬੀਜ ਸਾਰਾ ਕੁਛ ਲੈਂਦੇ ਹਾਂ, ਘਰ ਦੇ ਖਰਚੇ ਚਲਾਉਂਦੇ ਹਾਂ। ਪਰ ਹੁਣ ਉਹ ਜੋ ਫਸਲ ਹੀ ਮਰ ਗਈ ਉਹਨਾਂ ਦੀ, ਉਹਨਾਂ ਕੋਲ ਖਾਦ ਬੀਜ ਲੈਣ ਦਾ ਪੈਸੇ ਵੀ ਹੈ ਨਹੀਂ ਗੇ। ਕੋਸ਼ਿਸ਼ ਕਰਾਂਗੇ ਅਸੀਂ ਖਾਦ ਵੀ ਮੁਹੱਈਆ ਕਰਾਵਾਂਗੇ ਉਹਨਾਂ ਨੂੰ, ਜਿਸ ਤੱਕ ਵੱਧ ਤੋਂ ਵੱਧ ਕਰ ਸਕੇ। ਸਿਰਫ ਐਨ ਆਰ ਆਈ ਦੇ ਸਹਿਯੋਗ ਦੇ ਨਾਲ, ਆਪਣੇ ਨਗਰ ਦੇ ਸਹਿਯੋਗ ਨਾਲ ਅਸੀਂ ਇਹ ਵੀ ਕੰਮ ਕਰਾਂਗੇ ਜੀ।
ਹੂੰ ਡਾਕਟਰ ਸਾਹਿਬ, ਤੁਸੀਂ ਦਵਾਈਆਂ ਦਾ ਲੰਗਰ ਲਾਇਆ ਉੱਥੇ, ਦਵਾਈਆਂ ਅੱਜ ਲੈ ਕੇ ਜਾ ਰਹੇ ਹੋ?
ਬਿਲਕੁਲ ਬਿਲਕੁਲ ਜੀ, ਜਿੰਨੀ ਕੁ ਹੈਲਪ ਹੋ ਸਕੇ ਉਨੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਹੂੰ
ਅਤੇ ਜਿੱਦਾਂ ਡਿਮਾਂਡ ਆਈ ਸੀ ਕਿ ਓਡੋਮਾਸ ਵਗੈਰਾ ਹੋ ਗਈਆਂ, ਲੇਡੀਜ਼ ਦੀਆਂ ਥੋੜ੍ਹੀਆਂ ਮੈਡੀਸਨ ਸੀਗੀਆਂ, ਜਿੱਦਾਂ ਐਲਰਜੀ ਵਗੈਰਾ ਦੀਆਂ ਸਕਿਨ ਦੀਆਂ ਟਿਊਬਾਂ ਸੀਗੀਆਂ, ਠੀਕ ਹੈ ਜੀ, ਉਹ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਜੇ ਅੱਗੇ ਵੀ ਲੋੜ ਪਈ ਪਰ ਪ੍ਰਸ਼ਾਸਨ ਦੀ ਕੋਈ ਹਦਾਇਤਾਂ ਆਈਆਂ ਤਾਂ ਜ਼ਰੂਰ ਆਪਾਂ ਇਸੇ ਤਰ੍ਹਾਂ ਹੀ ਸਾਥ ਦੇਵਾਂਗੇ ਪ੍ਰਸ਼ਾਸਨ ਦਾ।
ਕਿਉਂਕਿ ਪਿਛਲੀ ਪਿਛਲੇ ਜਦੋਂ ਰਸਦ ਦੇ ਕੇ ਆਏ, ਤੁਸੀਂ ਆਪ ਵੀ ਜਾ ਕੇ ਆਏ ਆ ਮੌਕੇ 'ਤੇ, ਦੇਖਿਆ ਹੋਊਗਾ, ਕਿਉਂਕਿ ਹੁਣ ਜਦੋਂ ਪਾਣੀ ਉਤਰਨਾ, ਬਿਮਾਰੀਆਂ ਤਾਂ ਹੁਣ ਉੱਥੇ ਸ਼ੁਰੂ ਹੋਣੀਆਂ, ਜਦੋਂ ਕਾਫੀ ਜਾਨਵਰ ਜਿਹੜੇ ਮਰੇ ਆ, ਉਸ ਤੋਂ ਬਾਅਦ ਦੁਬਾਰੀਆਂ ਦੁਬਾਰਾ ਤੋਂ ਜਿਹੜੀ।
ਹਾਂਜੀ ਹਾਂਜੀ, ਬਿਲਕੁਲ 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 ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਅਸੀਂ ਇਸ ਵਾਰ ਨਾਲ ਮਾਸਕ, ਠੀਕ ਹੈ ਜੀ, ਲੈ ਕੇ ਚੱਲੇ ਹਾਂ ਕਿ ਜਿੱਦਾਂ ਹੁਣ ਹਵਾ ਦੇ ਵਿੱਚ ਵੀ ਥੋੜ੍ਹੀ ਪ੍ਰੋਬਲਮ ਹੋਣੀ ਆ, ਮਾਸਕ ਪ੍ਰੋਵਾਈਡ ਕਰਾਏ ਆ, ਓਡੋਮਾਸ ਵਗੈਰਾ, ਕੋਸ਼ੂਆ ਸ਼ਾਪ ਹੋ ਗਿਆ, ਲੇਡੀਜ਼ ਦੀਆਂ ਜਿੱਦਾਂ ਮੈਡੀਸਨ ਹੋ ਗਈ ਆ, ਯੂਰਿਨ ਇਨਫੈਕਸ਼ਨ ਤੋਂ ਹੋ ਗਈਆਂ, ਐਲਰਜੀ ਦੀਆਂ ਟਿਊਬਾਂ ਹੋ ਗਈਆਂ, ਐਲਰਜੀ ਦੀਆਂ ਟੈਬਲੇਟਸ ਹੋ ਗਈਆਂ, ਮਤਲਬ ਉਹ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਜੇ ਕੋਈ ਪ੍ਰੋਬਲਮ ਆਉਂਦੀ ਆ, ਉਹਨੂੰ ਖਾ ਕੇ ਆਪਣੀ ਪ੍ਰੋਬਲਮ ਦੂਰ ਕਰ ਸਕਦਾ ਜੀ। ਹਾਂਜੀ।
ਧੰਨਵਾਦ ਜੀ। ਕਿਉਂਕਿ ਕਿਸੇ ਵੀ ਜੇ ਕੋਈ ਭੀੜ ਪੈਂਦੀ ਹੈ, ਸਮੱਸਿਆ ਆਉਂਦੀ ਹੈ, ਤੇ ਉਹਦੇ ਹੱਲ ਲਈ ਸਰਕਾਰਾਂ ਦੇ ਨਾਲ ਨਾਲ ਜੇ ਐਨ ਆਰ ਆਈ ਸੱਜਣ ਜਾਂ ਪਿੰਡ ਵਾਸੀ ਜਾਂ ਸਮਾਜ ਸੇਵੀ ਸੰਸਥਾਵਾਂ, ਐਨ ਜੀ ਓ ਜਿਹੜੇ ਅੱਗੇ ਆਉਂਦੀਆਂ, ਤਾਂ ਹੀ ਅਸੀਂ ਉਸ ਮੁਸ਼ਕਲ ਤੋਂ, ਉਸ ਸਮੱਸਿਆ ਤੋਂ ਨਿਜਾਤ ਪਾ ਸਕਦੇ ਹਾਂ। ਕਿਸੇ ਵੀ ਪਿੰਡ ਦੀ, ਸ਼ਹਿਰ ਦੇ ਡਿਵੈਲਪਮੈਂਟ ਹੋਵੇ ਤੇ ਉਹਦੇ ਲਈ ਵੀ ਬਗੈਰ ਸਰਕਾਰਾਂ ਤੋਂ ਪਿੰਡ ਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ, ਸਮਾਜ ਸੇਵੀ ਸੰਸਥਾਵਾਂ ਦਾ ਵੱਡਾ ਯੋਗਦਾਨ ਰਹਿੰਦਾ। ਅਸੀਂ ਵੀ ਧੰਨਵਾਦ ਕਰਦੇ ਹਾਂ ਇੱਕ ਵਾਰੀ ਫਿਰ ਤੋਂ ਬੋਪਾਰਾਏ ਦੇ ਸਮੂਹ ਸਾਧ ਸੰਗਤ ਦਾ, ਐਨ ਆਰ ਆਈ ਵੀਰਾਂ ਦਾ ਤੇ ਇਹਨਾਂ ਜਿਹੜੀ ਵੀ ਸੁਸਾਇਟੀ ਹੈ ਜਿਹੜੀ ਆਪਣਾ ਫਰਜ਼ ਸਮਝਦੇ ਹੋਏ, ਇਨਸਾਨੀਅਤ ਨੂੰ ਸਮਝਦੇ ਹੋਏ ਇਹ ਰਸਦ, ਦੂਸਰੀ ਰਸਦ ਲੈ ਕੇ ਜਿਹੜੀ ਇੱਥੋਂ ਰਵਾਨਾ ਹੋ ਰਹੀ ਹੈ।